ਚੁੱਭਦਾ ਹੈ ਇੰਜ ਗੱਭਰੂਆਂ ਦਾ ਹਾਰ ਜਾਣਾ। ਬਹੁਤ ਪਿਆਰੇ ਲੱਗਦੇ ਨੇ ਮੈਨੂੰ ਬਚਪਨ ਤੋਂ ਜਵਾਨੀ ਵੱਲ ਵਧ ਰਹੇ ਇਹ ਗੱਭਰੂ। ਕਦੇ ਘੋੜਿਆਂ, ਕਦੇ ਬੁਲਟਾਂ, ਕਦੇ ਯਾਮਿਆਂ, ਕਦੇ ਜੀਪਾਂ, ਕਦੇ ਸਾਈਕਲਾਂ ਤੇ ਕਦੇ ਬਾਪੂ ਨਾਲ ਪੱਠਿਆਂ ਵਾਲੀ ਗੱਡੀ ਦੇ ਪਿੱਛੇ ਲੱਤਾਂ ਲਮਕਾ ਕੇ ਬੈਠੇ ਇਹ ਗੱਭਰੂ। ਅਨੇਕਾਂ ਰੰਗਾਂ ਦੀਆਂ ਪੱਗਾਂ ਬੰਨ੍ਹੀ, ਸ਼ੌਕ ਨਾਲ ਪਾਲੀ ਹੋਈ ਬੱਕੀ ਤੇ ਕਦੇ ਮਿਰਜ਼ਾ, ਕਦੇ ਦੁੱਲਾ ਭੱਟੀ ਤੇ ਕਦੇ ਨਲੂਏ ਬਣ ਘੁੰਮਦੇ। ਕਦੇ ਮੇਲਿਆਂ 'ਤੇ ਜਾਂਦੇ, ਖੁਸ਼ੀਆਂ ਵਿੱਚ ਖੀਵੇ ਹੁੰਦੇ, ਇੱਕ ਦੂਸਰੇ ਨੂੰ ਮੋਢਿਆਂ 'ਤੇ ਚੁੱਕਦੇ, ਸੰਗੀਤ ਦੀ ਤਾਲ 'ਤੇ ਪੈਰ ਚੁੱਕਦੇ, ਬੁੱਕਦੇ, ਖੇਡਦੇ ਮੈਦਾਨਾਂ ਵਿੱਚ ਕਦੇ ਕਬੱਡੀ, ਕਦੇ ਹਾਕੀ, ਕਦੇ ਫੁੱਟਬਾਲ, ਕਦੇ ਕੁਸ਼ਤੀਆਂ ਖੇਡਦੇ, ਮਿਲਖਾ ਸਿੰਘ ਦੀਆਂ ਪੈੜਾਂ ਦੱਬਦੇ, ਲੱਭਦੇ ਬੇਰੋਕ ਹਵਾ ਦੇ ਬੁੱਲਿਆਂ ਵਰਗੇ, ਕਦੇ ਪਹਾੜਾਂ ਵਰਗੇ, ਕਦੇ ਪਾਣੀਆਂ ਵਰਗੇ ਤੇ ਕਦੇ ਫੌਲਾਦ ਬਣਦੇ ਇਹ ਗੱਭਰੂ। ਕਿਸੇ ਸਿਕੰਦਰ ਤੋਂ ਘੱਟ ਨਹੀਂ ਲੱਗਦੇ ਮੈਨੂੰ। ਮਜ਼ਦੂਰ ਬਾਪ ਨਾਲ ਹੱਥ ਵਟਾਉਂਦੇ ਤੇ ਆਪਣੀਆਂ ਤਕਦੀਰਾਂ ਆਪ ਲਿਖਦੇ। ਬੁੱਢੇ ਮਾਪਿਆਂ ਦਾ ਸਹਾਰਾ ਸਰਵਣ ਅਖਵਾਉਂਦੇ ਇਹ ਗੱਭਰੂ। ਪਰ ਡਰ ਜਾਂਦੀ ਹਾਂ, ਅਕਸਰ ਦੇਖਦੀ ਹਾਂ ਇਹਨਾਂ ਸੋਹਣੇ ਗੱਭਰੂਆਂ ਦੇ ਪੈਰਾਂ ਵੱਲ, ਕਿਤੇ ਇਹ ਤਿਲਕ ਨਾ ਜਾਣ। ਸਹਿਮੀ ਹੋਈ ਦੇਖਦੀ ਹਾਂ ਇਹਨਾਂ ਦੇ ਸੋਹਣੇ ਡੌਲਿਆਂ ਵੱਲ ਅਤੇ ਹੱਥਾਂ ਵੱਲ, ਕਿਤੇ ਇਹ ਭਰਮ ਨਾ ਜਾਣ। ਸੋਚਦੀ ਹਾਂ ਕਿਵੇਂ ਸਮਝਾਵਾਂ ਇਹਨਾਂ ਚੰਨ ਦੇ ਟੁਕੜਿਆਂ ਨੂੰ ਕਿ ਸੱਚ ਹੈ ਕਿ ਅਸੀਂ ਖੇਡਦੇ ਹਾਂ ਸਿਰਫ ਜਿੱਤਣ ਲਈ, ਪਰ ਕਿਵੇਂ ਸਮਝਾਵਾਂ ਇਹਨਾਂ ਨੰਨ੍ਹੀਆਂ ਜਾਨਾਂ ਨੂੰ ਕਿ ਕੋਈ ਵੀ ਖੇਡ ਜ਼ਿੰਦਗੀ ਤੋਂ ਪਿਆਰੀ ਨਹੀਂ ਹੁੰਦੀ। ਇਹ ਸਿਰਫ ਤੇ ਸਿਰਫ ਖੇਡ ਹੁੰਦੀ ਹੈ, ਹਕੀਕਤ ਨਹੀਂ। ਖੇਡ ਵਿੱਚ ਹਾਰਨਾ ਕੋਈ ਹਾਰਨਾ ਨਹੀਂ ਹੁੰਦਾ। ਫੇਲ੍ਹ ਹੋ ਜਾਣਾ ਇਮਤਿਹਾਨ ਵਿੱਚੋਂ ਹਾਰ ਨਹੀਂ ਹੈ। ਗਰੀਬੀ, ਮਜਬੂਰੀ ਤੇ ਬੇਬਸੀ ਕਾਰਨ ਕਿਸੇ ਦੀਆਂ ਨਜ਼ਰਾਂ ਵਿੱਚੋਂ ਡਿੱਗ ਜਾਣਾ ਹਾਰ ਨਹੀਂ ਹੈ। ਆਪਣੀ ਮੁਹੱਬਤ ਹੱਥੋਂ ਹਾਰ ਜਾਣਾ ਹਾਰ ਨਹੀਂ ਹੈ। ਅਸਲ ਹਾਰ ਅਜਿਹੀਆਂ ਖੇਡਾਂ ਤੋਂ ਹਾਰੇ ਹੋਏ ਗੱਭਰੂਆਂ ਦਾ ਆਪਣੀ ਅਸਲ ਜ਼ਿੰਦਗੀ ਤੋਂ ਮੂੰਹ ਫੇਰ ਲੈਣਾ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਅਸਲ ਹਾਰ ਹੈ। ਮਾਂ ਦਾ ਗੱਭਰੂ ਪੁੱਤ ਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਦਾ ਅਰਮਾਨ ਤੋੜ ਦੇਣਾ, ਪਿਆਰੀ ਭੈਣ ਦਾ ਰੱਖੜੀ ਬੰਨ੍ਹਣ ਦਾ ਚਾਅ ਚੂਰ ਚੂਰ ਕਰ ਦੇਣਾ। ਬਸ ਡਰ ਜਾਂਦੀ ਹਾਂ, ਸਹਿਮ ਜਾਂਦੀ ਹਾਂ, ਟੁੱਟ ਜਾਂਦੀ ਹਾਂ ਅਕਸਰ ਇਹਨਾਂ ਨੂੰ ਹਾਰਦਿਆਂ ਦੇਖ ਕੇ। ਫਿਰ ਘਰ ਦੇ ਕਿਸੇ ਕੋਨੇ ਵਿੱਚ ਜਾ ਕੇ ਛੁਪ ਜਾਂਦੀ ਹਾਂ ਕਿਸੇ ਸਹਿਮੇ ਹੋਏ ਪੰਛੀ ਵਾਂਗ, ਜਦ ਕਿਧਰੇ ਦੂਰ ਡੁਗ ਡੁਗ ਕਰਦੇ ਬੁਲਟ ਦੀ ਆਵਾਜ਼ ਸੁਣ ਮੇਰੀ ਕਮਰ 'ਤੇ ਗੁਦਗੁਦੀ ਕਰਦਾ ਮੇਰਾ ਬੇਟਾ ਯਾਦ ਦਿਵਾਉਂਦਾ ਕਿ ਮਾਂ, ਮੈਨੂੰ ਕਦੋਂ ਬੁਲਟ ਮੋਟਰਸਾਈਕਲ ਲੈ ਕੇ ਦੇਣਾ, ਤਾਂ ਉਸ ਨੂੰ ਘੁੱਟ ਕੇ ਛਾਤੀ ਨਾਲ ਲਾਉਂਦੀ ਹਾਂ। ਬੰਦ ਅੱਖਾਂ ਵਿੱਚੋਂ ਛਮ ਛਮ ਡਿੱਗਦੇ ਅੱਥਰੂ ਰੋਕ ਨਹੀਂ ਸਕਦੀ, ਪਰ ਆਪਣੇ ਹਿੱਸੇ ਆਉਂਦੀਆਂ ਸਭ ਖੁਸ਼ੀਆਂ ਇਹਨਾਂ ਸੋਹਣੇ ਸੋਹਣੇ ਲਾਡਾਂ ਨਾਲ ਪਾਲੇ ਗੱਭਰੂ ਪੁੱਤਰਾਂ ਦੇ ਨਾਂ ਕਰ ਦੇਣਾ ਚਾਹੁੰਦੀ ਹਾਂ ਤੇ ਅੱਖਾਂ ਦੇ ਵਿੱਚ ਹੰਝੂਆਂ ਵਿੱਚ ਬਣੀ ਖੁਦਾ ਦੀ ਤਸਵੀਰ ਤੋਂ ਇਹਨਾਂ ਗੱਭਰੂਆਂ ਲਈ ਜਵਾਨੀਆਂ ਮਾਣਨ ਦੀ ਅਸੀਸ ਮੰਗਦੀਆਂ ਮਾਵਾਂ।